ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਠੀਕ ਠਾਕ ਹੋ? ਅੱਜ ਆਪਾਂ ਜੇ ਗੱਲ ਕਰੀਏ ਹੰਕਾਰ ਦੇ ਟੌਪਿਕ ਤੇ, ਪਤਾ ਤਾਂ ਹੈਗਾ ਨਾ ਆਪਾਂ ਨੂੰ ਇਨ ਪਿੰਡ ਇੰਡੀਆ ਦੇ ਵਿੱਚ ਜਦੋਂ ਪਿੰਡਾਂ 'ਚ ਕਹਿੰਦੇ ਆ ਵੱਡਾ ਇਹ ਹੰਕਾਰਿਆ ਫਿਰਦਾ ਜਾਂ ਉਹ ਹੰਕਾਰੀ ਫਿਰਦੀ ਆ। ਹੰਕਾਰ ਹੰਕਾਰ ਕਿੱਥੋਂ ਆਉਂਦਾ? ਸਾਡੇ ਵਿੱਚ ਹੀ ਹੁੰਦਾ, ਹਨਾ। ਕਈ ਲੋਕ ਜਿਵੇਂ ਨਹੀਂ ਉਹ ਕਹਿੰਦੇ ਵੀ ਤੁਹਾਡੇ ਸੈੱਲਸ ਆ ਜਿਹੜੇ ਐਕਟਿਵ ਹੋ ਜਾਂਦੇ ਆ, ਕਈ ਲੋਕਾਂ ਦੇ ਉਹ ਸੈੱਲ ਐਕਟਿਵ ਹੋਏ ਰਹਿੰਦੇ ਆ। ਉਹ ਹਮੇਸ਼ਾ ਹੀ ਹਮੇਸ਼ਾ ਇਹ ਗੱਲ ਨੂੰ ਪ੍ਰਮੋਟ ਕਰਦੇ ਆ ਬਈ ਹੰਕਾਰ ਦਿਖਾ ਕੇ ਮੈਂ ਦੂਜੇ ਲੋਕਾਂ ਨੂੰ ਡਰਾ ਸਕਦਾ, ਦਬਾ ਸਕਦਾ, ਧਮਕਾ ਸਕਦਾ ਵਾਂ। ਪਰ ਇਹ ਗੱਲ ਨਹੀਂ ਹੁੰਦੀ ਹੈ ਨਾ। ਅਤੇ ਉਹਨਾਂ ਨੇ ਬੱਕਰੇ ਬੁਲਾਈ ਜਾਣੇ ਆ, ਉੱਚੀ ਉੱਚੀ ਬੋਲਣਾ ਵਾ। ਇੱਥੇ ਬਾਹਰ ਵੀ ਇੱਦਾਂ ਲੋਕ ਕਰਦੇ ਆ ਕਿ ਉੱਚੀ ਬੋਲ ਕੇ ਡਰਾਉਣਾ ਜਾਂ ਇਹ ਦੂਜੇ ਬੰਦੇ ਨੂੰ ਚੈਲੰਜ ਦੇਣਾ ਬਈ ਮੈਂ ਇਹ ਕੰਮ ਕਰ ਸਕਦਾ, ਤੂੰ ਤਾਂ ਕਰ ਹੀ ਨਹੀਂ ਸਕਦਾ ਜਾਂ ਕਰ ਨਹੀਂ ਸਕਦੀ। ਇਹ ਗੱਲਾਂ ਹੈ ਨਾ ਹੈਗੀਆਂ ਗਲਤ, ਪਰ ਅੱਜ ਕੱਲ੍ਹ ਦੀ ਦੁਨੀਆ ਇਹੋ ਜਿਹੀ ਚੱਲਦੀ ਆ। ਪਰ ਜੇ ਇਸੇ ਗੱਲ ਨੂੰ ਅਸੀਂ ਇਸ ਤਰੀਕੇ ਨਾਲ ਲੈ ਲਈਏ ਵੀ ਕਿੰਨੇ ਲੋਕ, ਬਹੁਤ ਘੱਟ ਮੇਰੇ ਖਿਆਲ ਆ, ਅੱਧਾ ਪਰਸੈਂਟ ਹੋਣੇ ਆ ਜਿਹੜੇ ਇੰਨੇ ਹਲੀਮੀ 'ਚ ਹੁੰਦੇ ਆ, ਜਿਹੜੇ ਡਾਊਨ ਟੂ ਅਰਥ ਹੁੰਦੇ ਆ, ਜਿਹੜੇ ਸਾਰੇ ਲੋਕਾਂ ਦੀ ਫੀਲਿੰਗ ਨੂੰ ਅੰਡਰਸਟੈਂਡ ਕਰਦੇ ਆ। ਉਹ ਕਦੀ ਵੀ ਇਹੋ ਜਿਹਾ ਉੱਚਾ ਬੋਲ ਨਹੀਂ ਬੋਲਣਗੇ ਬਈ ਇਹ ਤੂੰ ਨਹੀਂ ਕਰ ਸਕਦਾ ਜਾਂ ਤੂੰ ਕਰ ਨਹੀਂ ਸਕਦੀ, ਮੈਂ ਕਰ ਸਕਦਾ ਵਾਂ ਜਾਂ ਮੈਂ ਕਰ ਸਕਦੀ ਹਾਂ। ਕਈ ਨੇ ਇੰਨੇ ਵਧੀਆ ਹੁੰਦੇ ਆ, ਉਹ ਜਦੋਂ ਆਪਾਂ ਕਹਿੰਦੇ ਆ ਵੀ ਮੈਂ ਤਾਂ ਕਰ ਨਹੀਂ ਸਕਦੀ, ਉਹ ਕਹਿੰਦੇ ਨਹੀਂ ਤੂੰ ਕਰ ਸਕਦਾ ਵਾਂ। ਉਹ ਐਨਕਰੇਜ ਕਰਦੇ ਆ। ਗੋਰਿਆਂ 'ਚ ਇਹ ਗੱਲ ਬਹੁਤ ਆ। ਉਹਨਾਂ ਨੇ ਇਸ ਤਰ੍ਹਾਂ ਆਪਾਂ ਕਹਿ ਦਈਏ ਨਾ, ਨਹੀਂ ਆਹ ਕੰਮ ਮੇਰੇ ਵਾਸਤੇ ਤਾਂ ਔਖਾ, ਮੈਂ ਨਹੀਂ ਕਰ ਸਕਦੀ ਗੀ, ਉਹਨਾਂ ਨੇ ਕਹਿਣਾ ਨਹੀਂ ਮੈਨੂੰ ਪਤਾ ਤੂੰ ਕਰ ਸਕਦੀ ਆ, ਮੈਂ ਤੈਨੂੰ ਦੱਸਦੀ ਹਾਂ, ਮੈਂ ਤੈਨੂੰ ਟ੍ਰੇਨ ਕਰਦੀ ਹਾਂ। ਅਤੇ ਸਾਡੇ ਲੋਕ ਕਹਿਣਗੇ ਲੈ ਇਹਨੂੰ ਟ੍ਰੇਨ ਕਰਕੇ ਤਾਂ ਫਿਰ ਮੇਰੇ ਬਰਾਬਰ ਦਾ ਹੀ ਹੋ ਜਾਊਗਾ, ਇਹਨੂੰ ਪਿੱਛੇ ਠੀਕ ਆ। ਫਿਰ ਇਹ ਜਿਹੜੀਆਂ ਗੱਲਾਂ ਸਾਨੂੰ ਪਿੱਛੇ ਬਹੁਤ ਸੁੱਟਦੀਆਂ, ਪਰ ਅਸੀਂ ਇਹ ਗੱਲਾਂ ਨੂੰ ਕਦੇ ਰੀਅਲਾਈਜ਼ ਨਹੀਂ ਕਰਦੇ ਬਈ ਅਸੀਂ ਇਹਨਾਂ ਚੀਜ਼ਾਂ ਦੇ ਲੇਖੇ ਹਿਸਾਬ ਦੇਣੇ ਹੀ ਦੇਣੇ ਆ। ਜੇ ਅਸੀਂ ਕਿਸੇ ਨੂੰ ਕੁਛ ਸਿਖਾ ਕੇ ਜਾਵਾਂਗੇ, ਉਹਦੇ ਵਾਸਤੇ ਤੁਹਾਡੇ ਅਗਾਂਹ ਪੁੰਨ ਵੱਧਦੇ ਆ। ਘਸਣਾ ਤੁਹਾਡਾ ਕੁਛ ਨਹੀਂ ਗਾ, ਹੈ ਨਾ, ਸਾਡਾ ਕੋਈ ਕੁਛ ਜਾਣਾ ਨਹੀਂ ਪੱਲਿਓਂ, ਪਰ ਸਿਰਫ ਇਹ ਆ ਵੀ ਸਿਖਾ ਦਿਓ ਤੁਸੀਂ, ਅਗਾਂਹ ਵਾਲਾ ਬੰਦਾ ਤੁਹਾਡੀ ਇਹ ਚੀਜ਼ ਨੂੰ ਜਾਣੇ ਚਾਹੇ ਨਾ ਜਾਣੇ, ਉਹਦਾ ਤੁਸੀਂ ਰਿਟਰਨ ਨਾ ਮੁੜ ਕੇ ਸੋਚੋ ਵੀ ਤੁਹਾਨੂੰ ਰਿਟਰਨ ਮਿਲੂਗਾ, ਤੁਸੀਂ ਉਹਨੂੰ ਇਹ ਸਿਖਾਇਆ ਸੀ ਅਤੇ ਤਾਂ ਕਰਕੇ ਤੁਸੀਂ ਉਹਨੂੰ ਜ਼ਰੂਰ ਇਹਦੇ ਵਿੱਚ ਤਾਂ ਉਹਨੂੰ ਰੱਖੋ, ਮੂਹਰੇ ਰੱਖੋ। ਕੋਈ ਭੁੱਲ ਗਿਆ ਸੋ ਭੁੱਲ ਗਿਆ, ਪਰ ਤੁਸੀਂ ਆਪਣਾ ਬੈਟ ਆ ਜਿਹੜਾ ਉਹ ਮਾੜਾ ਨਾ ਕਰੋ। ਤੁਸੀਂ ਆਪਦੇ ਮਨ ਤੋਂ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਆ, ਹੰਕਾਰ ਨਾ ਕਰੋ, ਦਇਆ ਦੇ ਵਿੱਚ ਆ ਕੇ ਤੁਸੀਂ ਕਿਸੇ ਦਾ ਚੰਗਾ ਕੰਮ ਕਰੋ।
ਅਤੇ ਜਿਹੜੀ ਦਇਆ, ਇਹ ਸਾਡੇ ਵਿੱਚ ਹੀ ਆ, ਹੰਕਾਰ ਵੀ ਸਾਡੇ ਵਿੱਚ ਆ, ਇਹ ਸਾਡੇ ਮਨ ਤੋਂ ਹੀ ਤਾਂ ਹੁੰਦਾ ਵਾ। ਅਤੇ ਪਰ ਜੇ ਅਸੀਂ ਇਹਨਾਂ ਨੂੰ ਨੱਪ ਕੇ ਰੱਖੀਏ, ਅਸੀਂ ਇਹੋ ਜਿਹੇ ਲੋਕਾਂ ਦੇ ਵਿੱਚ ਜਾਂ ਇਹੋ ਜਿਹੀਆਂ ਬੁੱਕਸ ਪੜ੍ਹੀਏ ਜਾਂ ਇਸ ਤਰ੍ਹਾਂ ਦੀ ਸੁਸਾਇਟੀ ਵਿੱਚ ਰਹੀਏ ਜਿਨ੍ਹਾਂ ਦੇ ਵਿੱਚ ਇਹ ਚੀਜ਼ਾਂ ਬਹੁਤ ਹੋਣ, ਅਸੀਂ ਉਹਨਾਂ ਤੋਂ ਸਿੱਖੀਏ। ਕਦੇ ਐਂ ਨਾ ਸੋਚੋ ਵੀ ਜਦੋਂ ਮੈਂ ਇਹਨੂੰ ਪਿੱਛੇ ਸੁੱਟਤਾ, ਬਸ ਇਹਦਾ ਅਗਾਂਹ ਹੋ ਹੀ ਨਹੀਂ ਸਕਦਾ, ਇਹਦੀ ਤਾਂ ਦੁਨੀਆ ਖੜ੍ਹ ਗਈ ਇੱਥੇ। ਖੜ੍ਹਦਾ ਕਿਸੇ ਦਾ ਕੁਛ ਨਹੀਂ, ਪਰ ਤੁਸੀਂ ਮਾੜਾ ਜਿਹਾ ਚੰਗਾ ਕੰਮ ਕਰਕੇ ਦੇਖੋ, ਤੁਹਾਡੀ ਰੂਹ ਨੂੰ ਕਿੰਨਾ ਸਕੂਨ ਮਿਲੂਗਾ, ਤੁਹਾਨੂੰ ਕਿੰਨੀ ਸ਼ਾਂਤੀ ਮਿਲਦੀ ਆ ਚੰਗਾ ਕੰਮ ਕਰਕੇ। ਜੇ ਕਿਸੇ ਦੀ ਹੈਲਪ ਕਰਨੀ ਆ, ਕਿਸੇ ਦੀ ਤੁਸੀਂ ਮਦਦ ਕਰੋਗੇ, ਉਹਦੇ 'ਚ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲਣੀ ਆ। ਇਸ ਤਰ੍ਹਾਂ ਦਾ ਤੁਸੀਂ ਆਪਦੇ ਨਾ ਖਿਆਲ ਬਣਾ ਕੇ ਰੱਖੋ, ਕਦੇ ਵੀ ਨਾ ਇਹੋ ਜਿਹਾ ਸੋਚੋ ਵੀ ਉਹਨੇ ਐਂ ਕੀਤਾ ਸੀ, ਹੁਣ ਮੈਂ ਉਹਨੂੰ ਕਰਕੇ ਦਿਖਾਉਣਾ। ਜੇ ਆਪਾਂ ਕਹਿ ਦਈਏ ਵੀ ਹਾਂ ਮੈਂ ਇਹ ਕਰਦੀ ਹਾਂ ਜਾਂ ਮੈਂ ਕਰ ਸਕਦੀ ਹਾਂ, ਉਹ ਹੋ ਗਈ ਹਲੀਮੀ। ਜੇ ਆਪਾਂ ਕਹਾਂਗੇ ਨਹੀਂ ਮੈਂ ਹੀ ਕਰ ਸਕਦਾ ਵਾਂ, ਮੈਂ ਤੈਨੂੰ ਕਰਕੇ ਦਿਖਾਉਣਾ, ਦੈਟਸ ਦਾ ਹੰਕਾਰ। ਓਕੇ, ਅਤੇ ਚਲੋ ਜੀ, ਇਹਨਾਂ ਚੀਜ਼ਾਂ ਦਾ ਮੈਂ ਕਹਿੰਦੀ ਹਾਂ ਦੇਖ ਲਓ, ਜੇ ਕਿਸੇ ਨੇ ਸੁਣ ਕੇ ਅਮਲ ਕਰਨਾ ਹੋਇਆ ਤਾਂ ਠੀਕ ਆ। ਅਤੇ ਚਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।